ਕੁਰਨਾਰ ਕਰ ਵਾਹਿਗੁਰੂ ਜੀ ਕੀ ਪਾਤਸ਼ਾਹੀ ਲਈ ਪ੍ਰਾਹੇ ਵਾਹਿਗੁਰੂ ਸ੍ਰੀ ਪਾਤਸ਼ਾਹੀ ਜੀ ਕੀ ਪਾਛਾਏ ਦਸਵੇਂ ਪ੍ਰਥਮ ਪਾਤਸ਼ਾਹੀ ਸਿਮਰਨ ਕਰਿ ਕੁਰਨਾਰ ਕਰੈ ਧਿਆਇ ਰੇ ਰੰਗਰ ਗੁਰਤੇ ਅਮਰਦਾਸ ਤਰਨ ਬਾਸੇ ਹੋਇ ਉਤਾਰੈ ਅਰਜ ਹਰਿ ਕੋ ਵੇਨਰੋ ਸਿਮਰਨ ਸ੍ਰੀ ਹਰਿ ਦਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਸਿਠੇ ਸਬਦੋ ਕੋ ਗਾਐ ਨੀਂ ਮਹਾਦਰਸ ਜਮਰਿਆ ਘਰ ਨਾਉ ਨਿਤਿਆ ਦੇ ਤਾਏ ਸੁਰਥਾਈ ਹੋਏ ਸਹਾਰੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਥੱਪਾਈ ਹੋਏ ਸਹਾਰੇ ਦਸਾਂ ਪਾਤਸ਼ਾਹਾਂ ਦੇ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਰਦ ਅੰਦਰ ਕੇ ਭੋਲ ਜੀ ਵਾਹਿਗੁਰੂ ਪੰਜਾਬ ਪਿਆਰਿਆਂ ਚੋਹਾਂ ਸਾਹਿਰ ਜਦਿਆਂ ਟਾਲਿਆਂ ਮੁਕਿਆ ਹਰਿਆ ਜੰਗੀਆਂ ਕੰਡੀਆਂ ਜਿਨ੍ਹਾਂ ਨਾਮ ਜੱਤੇ ਆਵਾ ਣਿ ਸ਼ੰਕੇ ਆ ਦੇਗ ਚਲਾਈ ਕੀ ਦਵਾਹੇ ਦੇਖੇ ਅਣ ਦਿੱਥ ਕੀਤਾ ਤਰਾ ਪਿਆਰਿਆਂ ਸੁਤਿਆਰਿਆਂ ਦੀ ਕਮਾਈ ਦਾ ਅੰਤਰ ਕੀ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਬੰਨਾ ਸਿੰਘਾ ਸਿੰਘਣੀਆਂ ਧਰਮ へ ਸੀ ਦਿੱਤੇ ਸੰਦ ਬੰਦ ਕਾਏ ਉਪਰੰਗਾਲਾ ਹੈ ਆਂ ਦਰਖਣੀਆਂ ਦੀ ਦਰਿਆਰਿਆਂ ਨਾਲ ਜਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਟਿੱਪੀਆਂ ਧਰਮ ਰਹੀ ਹਾਰਿਆ ਸਿੱਖੀ ਕਿਰਤ ਦਾ ਸਵਾਸ ਨਾਲ ਲਿਵਾਇ ਇੱਕ ਨਾ ਦੀ ਕਮਾਈ ਦਾ ਧਿਆਨੁਰ ਕੀ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਪੰਡਾ ਪੰਪਾ ਸਰਬੱਤ ਗੁਰਦੁਆਰਿਆਂ ਦਾ ਧਿਆਨਤਰ ਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਹਾਲਵਾਸ ਹੈ ਜੀ ਸਰਬੱਤ ਖਾਲਸਾ ਦੀ ਗਵਾਹੀ ਵਾਹਿਗੁਰੂ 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 ਤੇ ਧਿਆਵੇ ਕਿਤੇ ਅਵੰਗਾ ਸਦਕਾ ਸਰਬ ਸੁਖ ਹੋਵੇ ਜਹਾਂ ਜਾਂ ਖਾਲਸਾ ਦੀ ਸਾਇ ਤਹ ਤਾਰਸ਼ਿਆ ਰਿਆਏ ਦੇਗ ਤੇ ਰੁਖੇ ਦਰਦ ਕੀ ਤਾਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਈ ਖਾਲਸਾ ਜੀ ਕੇ ਬੋਲ ਬਾਲੇ ਬੋਲ ਜੀ ਸਿੱਖਾਂ ਨੂੰ ਸਿੱਖੀ ਦਾ ਇਹ ਸਦਾਨ ਰਹਿਤ ਦਾ ਆਨੰਦ ਦੇਖਦਾ ਨੂੰ ਸਹਾਰਾ ਪ੍ਰੋਸਤਾ ਦਾ ਦਾਨਾਲ ਸਿਰਦਾਰ ਨਾਮ ਨਾਲ ਸ੍ਰੀ ਅਮਰਤ ਸਰ ਸਾਹਿਬ ਜੀ ਦੇ ਦਰਸ਼ਨ ਸਨਾਨ ਚੌਕੀਆਂ ਘੰਡੇ ਬੁੰਗੇ ਜੁਗੋ ਜੁਗਿਆ ਕਾਲ ਧਰਮ ਕਾ ਜੈਕਾਰ ਬੋਲੋ ਜੀ ਸਾਰੇ ਗੁਰੂ ਸਿੱਖਾਂ ਦਾ ਮਨ ਨਿਵਾਨ ਬਾਕੀ ਦੀ ਮਤ ਪੱਤ ਦਾ ਰੱਖਿਆ ਆਪ ਦਾ ਹੈ ਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਕਾਜੀ ਆਂ ਸ੍ਰੀਨਨਕਾਰਾ ਸਾਹਿਬ ਤੇ ਹੋਰ ਗੁਰਦੁਆਰਿਆਂ ਦੇ ਧਰਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਛੋੜਿਆ ਗਿਆ ਇਥੋਂ ਦੇ ਦਰਸ਼ਨ ਦੇ ਦਾਰ ਅਦੇ ਸੇਵਾ ਤੋਂ ਬਾ ਅਰਦਾਸਾਂ ਆਪਣੇ ਪਿਆਰੇ ਕਾਲ ਸਾਜਿਨ ਬਖਸ਼ੂ ਹੇ ਮਾਰਿਆਂ ਦੇ ਮਹਾਨ ਰਤਾਂਿਆਂ ਦੇ ਤਾਨ ਨਿਉਟਿਆਂ ਦੇ ਊੜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਾਜ਼ੂਰ ਅਰਦਾਸ ਬੇਨਤੀ ਜੋੜੀ ਹੈ ਸਤਿਗੁਰੂ ਜੀ ਆਪ ਚਾਰ ਪੈਰ ਰਹਿਣਾ ਤੇ ਦੇ ਪਾਣੇ ਅੰਦਰ ਸਤਿ ਕੀਤ ਹੋਈ ਚਾਰ ਪੈਰ ਵਿਹਾਰਾ ਆਪਣੇ ਪਾੜੇ ਅੰਦਰ ਸਤਿ ਕੀਤ ਕਰਾਉਣਾ ਅਵਰੇ ਕੀ ਇਹ ਤਨ ਧੰਨ ਬਾਬਾ ਦੀਪ ਸਿੰਘ ਜੀ ਦਾ ਦੇ ਪਾਵਨ ਪਵਿੱਤਰ ਉਸਤਾਨ ਗੁਰਦੁਆਰਾ ਸਾਹਿਬ ਜੀ ਦੇ ਸਾਹਿਬ ਜੀ ਵਿਖੇ ਪਾਪੰ ਸਰਦਾਰੇ ਅੰਦਰ ਸਤਿਗੁਰੂ ਜੀ ਆਪ ਜੀ ਦੇ ਸੋਹਣੇ ਸੰਗਸ ਨੂੰ ਪਿਆਰ ਕੀਤੇ ਗਇਆ। ਆਪ ਜੀ ਕਿਰਪਾ ਕਰੋ ਸਿੰਘਾ ਛੜਾ ਦੇ ਪ੍ਰਕਾਸ਼ ਸਰੂਪ ਰੂਪੇ ਕੂਲੇ ਦਰਸ਼ਨ ਦੇ ਦਾਰ। ਸਾਵਨ ਪਰਮਾਨੰਥ ਜੀ ਸਤਿਗੁਰੂ ਕ੍ਰਿਪਾ ਅਰਥ ਗੁਰੂ ਦਸਤੇ ਆਈ ਸੰਗਤ ਦੇ ਦਰ ਆਜਿ। ਤੈਨੂੰ ਸੁਨਪੇ ਕਾਵਲ ਸੇਵਾਵਾਂ ਅੰਦਰ ਪ੍ਰਵਾਨ ਕਰਨੀਆਂ। ਦਰੋਂ ਘਰੋਂ ਸਿੱਖੀ ਸਦਕ ਪ੍ਰੋਸਾ ਨਾਮ ਉਦਾਰ ਵਛੜਾ। ਸ਼ੋਭਾ ਫਾਲ ਨਾਵਾ ਪੂਰੀਆਂ ਕਰਨੀਆਂ ਸਰਬੱਤ ਦੇ ਭਾਰ ਜਰਾਸ ਤੋਂ ਨੇ ਯਾਤਰਾ ਸਫਲ ਕਰਨੇ ਸਾਧ ਗੁਰੂ ਜੀ ਆਓ ਕਿਰਪਾ ਆਪ ਦੀ ਦੇ ਪਾਵਨ ਸਰੂਪ ਸੋਖਾਤਰ ਸਥਾਨਾਂ ਤੋਂ ਪ੍ਰਕਾਸ਼ ਸਥਾਨਾਂ ਦੇ ਵਿਦਾਨ ਦੀ ਸਾਥ ਕੇ ਆਵਕਸ਼ੂ ਰਸਤੇ ਤੇ ਆਂਗ ਸੰਗ ਸਹਾਈ ਹੋਣਾ ਸਹੀ ਪਿਆਰੇ ਮੇਰ ਜਨਾ ਮੈਂ ਆਪ ਜੀ ਦਾ ਨਾਮ ਚਿਤਰਾ ਲੈ ਨਾ ਰੱਖਾ ਉਚਾਰਨੀ ਕਰਾ ਤੇਰੇ ਪਰੇ सॾे कोन सोनार